ਇੰਨੀ ਔਕਾਤ ਨਹੀਂ ਹੈ ਸਾਧ ਸੰਗਤ ਜੀ ਕਿ ਮੈਂ ਐਡੇ ਵੱਡੇ ਮਹਾਂਪੁਰਸ਼ ਖੜੇ ਆ, ਮੈਨੂੰ ਇਹਨਾਂ ਚੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਿਖਦੇ ਆ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣ ਆਇਆ, ਬੋਲਦਾ ਬੁਲੰਦ ਮਹਾਰਾਜ ਆਪਣਾ ਦਿਓ ਤੇ ਮੈਂ ਗੱਲ ਕਰਾਂ। ਮੈਂ ਮਾਵਾਂ ਧੀਆਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਪੁੱਛਦੇ ਐ, ਸ਼ਹੀਦ ਸਿੰਘ ਖੜੇ ਨੇ ਕਿ ਸਾਨੂੰ ਬਾਬਾ ਜੀ ਜਨਮ ਦਿਓ, ਅਸੀਂ ਵੀ ਜਾਣਾ ਪੰਥ ਦੀ ਸੇਵਾ ਕਰੀਏ। ਤੇ ਮਹਾਰਾਜ ਕਹਿੰਦੇ ਕੁੱਖ ਕਿੱਥੋਂ ਲਿਆਵਾਂ ਜਿਹਦੇ ਵਿੱਚ ਤੁਹਾਡਾ ਜਨਮ ਹੋਇਆ। ਮਾਫ ਕਰਨਾ ਮੇਰੀ ਗੱਲ ਕਹਿੰਦੇ ਮੇਰੇ ਪਿਤਾ ਜੀ ਬਜ਼ੁਰਗ ਖੜੇ ਵੱਡੇ, ਪਰ ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹੁੰਦਾ, ਵਕਤ ਇੰਨਾ ਮਾੜਾ ਤੇ ਇੰਨਾ ਭਿਆਨਕ ਆ ਰਿਹਾ ਹੈ। ਅੱਜ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਬੋਲ, ਸ਼ਸਤਰ ਵਿੱਦਿਆ, ਬਾਣੀ ਵਿੱਦਿਆ ਆਪਣੇ ਬੱਚਿਆਂ ਨੂੰ, ਮਾਤਾਵਾਂ ਤੁਹਾਡੀਆਂ ਕੁੱਖ ਚੋਂ ਜਰਨੈਲ ਜੰਮਣੇ ਨੇ, ਬੰਦੇ ਨੇ ਨਹੀਂ ਜੰਮਣੇ। ਇਸ ਕਰਕੇ ਤੁਹਾਨੂੰ ਬੇਨਤੀ ਹੈ ਸਾਰਿਆਂ ਨੂੰ ਹੱਥ ਜੋੜ ਕੇ, ਮੇਰੀ ਡਿਊਟੀ ਲੱਗੀ, ਮੈਂ ਗੁਰੂ ਘਰ ਦਾ ਇੱਕ ਡਾਕੀਆ ਹਾਂ, ਕਿ ਆਪਣਾ ਆਪ ਸੰਭਾਲ ਕੇ ਸਿੱਖੀ ਦੇ ਨਾਲ ਜੁੜ ਕੇ ਆਉਣ ਵਾਲੇ ਵਕਤ ਨੂੰ ਸੰਭਾਲੋ। ਮੈਂ ਇੱਕ ਛੋਟੀ ਜਿਹੀ ਗੱਲ ਕਰਨਾ ਚਾਹੁੰਦਾ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਕੋਲ ਇੱਕ ਪਰਿਵਾਰ ਆਇਆ ਸੀ ਤੇ ਉਹਨਾਂ ਨੇ ਇੱਕ ਗੱਲ ਕਹੀ ਸੀ। ਉਹ ਕਹਿੰਦੇ ਮਹਾਰਾਜ ਕੀ ਹੁਕਮ ਹੈ? ਕਹਿੰਦੇ ਇਹ ਦੱਸੋ ਵੀ ਤੁਹਾਡੇ ਕੋਲ ਸ਼ਸਤਰ ਕਿੰਨੇ? ਉਹ ਕਹਿੰਦੇ ਮਹਾਰਾਜ ਸ਼ਸਤਰ ਤੇ ਸਾਡੇ ਕੋਈ ਵੀ ਨਹੀਂ, ਸੱਤ ਜੀ ਅਸੀਂ ਘਰ ਦੇ, ਸਾਡੀਆਂ ਤਿੰਨ ਮਾਤਾਵਾਂ ਨੇ, ਭੈਣਾਂ ਨੇ ਤੇ ਸਾਡੇ ਬਜ਼ੁਰਗ ਨੇ ਤੇ ਮੈਂ ਆ। ਉਹ ਕਹਿੰਦੇ ਫਿਰ ਆਉਣ ਵਾਲਾ ਸਮਾਂ ਬੜਾ ਭਿਆਨਕ ਜੇ, ਸ਼ਸਤਰ ਆਪਣੇ ਕੋਲ ਰੱਖੋ, ਸ਼ਸਤਰ ਵਿੱਦਿਆ ਤੇ ਬਾਣੀ ਵਿੱਦਿਆ ਆਪਣੇ ਬੱਚਿਆਂ ਨੂੰ ਦਿਓ। ਚੁਰਾਸੀ ਜੋ ਹੋਇਆ ਤੁਹਾਨੂੰ ਸਾਰੇ ਨੂੰ ਪਤਾ। ਇਸ ਕਰਕੇ ਮੇਰੀ ਬੇਨਤੀ ਬੁਲੰਦ ਆਵਾਜ਼ ਵਿੱਚ ਗੁਰੂ ਘਰ ਦਾ ਸੁਨੇਹਾ ਦੇਣ ਆਇਆ। ਬਾਬਾ ਜੀ ਦੇ ਚਰਨ ਛੂਹਣੇ ਸੀ, ਇਹਨਾਂ 'ਚ ਮੈਨੂੰ ਦਸਵੇਂ ਪਾਤਸ਼ਾਹ ਦਿਖਦੇ ਆ, ਇਸ ਕਰਕੇ ਮੈਂ ਇੱਡੀ ਦੂਰ ਚੱਲ ਕੇ ਆਇਆ। ਪਰ ਤੁਹਾਨੂੰ ਇਹ ਗੱਲ ਕਹਿਣ ਆਇਆ ਕਿ ਆਪਣੇ ਆਪ ਨੂੰ ਸੰਭਾਲੋ। ਜਿਹੜੀਆਂ ਮਾਵਾਂ ਦੇ ਗਰਭ ਵਿੱਚ ਬੱਚੇ ਨੇ, ਛੋਟੇ ਬੱਚੇ ਨੇ, ਔਰ ਮੈਂ ਬਾਪੂਆਂ ਨੂੰ, ਸਾਰੇ ਸਿੰਘ ਕੌਮ ਨੂੰ ਕਹਿਣਾ ਕਿ ਬਾਣੀ ਪੜ੍ਹਿਆ ਕਰੋ, ਅੰਮ੍ਰਿਤ ਵੇਲੇ ਉੱਠ ਕੇ ਜਪਿਆ ਕਰੋ, ਇਹੀ ਕੰਮ ਆਉਣੀ ਹੈ ਤੇ ਇਹੀ ਵਿੱਦਿਆ ਤੁਹਾਨੂੰ ਬਚਾ ਕੇ ਰੱਖੇਗੀ, ਨਹੀਂ ਦੁਨੀਆ ਦੀ ਕੋਈ ਚੀਜ਼ ਤੁਹਾਨੂੰ ਬਚਾ ਨਹੀਂ ਸਕਦੀ। ਵਾਹ ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਇੰਨੀ ਔਕਾਤ ਨਹੀਂ ਹੈ ਸਾਧ ਸੰਗਤ ਜੀ ਕਿ ਮੈਂ ਐਡੇ ਵੱਡੇ ਮਹਾਂਪੁਰਸ਼ ਖੜੇ ਆ, ਮੈਨੂੰ ਇਹਨਾਂ ਚੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਿਖਦੇ ਆ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣ ਆਇਆ, ਬੋਲਦਾ ਬੁਲੰਦ ਮਹਾਰਾਜ ਆਪਣਾ ਦਿਓ ਤੇ ਮੈਂ ਗੱਲ ਕਰਾਂ। ਮੈਂ ਮਾਵਾਂ ਧੀਆਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਪੁੱਛਦੇ ਐ, ਸ਼ਹੀਦ ਸਿੰਘ ਖੜੇ ਨੇ ਕਿ ਸਾਨੂੰ ਬਾਬਾ ਜੀ ਜਨਮ ਦਿਓ, ਅਸੀਂ ਵੀ ਜਾਣਾ ਪੰਥ ਦੀ ਸੇਵਾ ਕਰੀਏ। ਤੇ ਮਹਾਰਾਜ ਕਹਿੰਦੇ ਕੁੱਖ ਕਿੱਥੋਂ ਲਿਆਵਾਂ ਜਿਹਦੇ ਵਿੱਚ ਤੁਹਾਡਾ ਜਨਮ ਹੋਇਆ।
ਮਾਫ ਕਰਨਾ ਮੇਰੀ ਗੱਲ ਕਹਿੰਦੇ ਮੇਰੇ ਪਿਤਾ ਜੀ ਬਜ਼ੁਰਗ ਖੜੇ ਵੱਡੇ, ਪਰ ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹੁੰਦਾ, ਵਕਤ ਇੰਨਾ ਮਾੜਾ ਤੇ ਇੰਨਾ ਭਿਆਨਕ ਆ ਰਿਹਾ ਹੈ। ਅੱਜ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਬੋਲ, ਸ਼ਸਤਰ ਵਿੱਦਿਆ, ਬਾਣੀ ਵਿੱਦਿਆ ਆਪਣੇ ਬੱਚਿਆਂ ਨੂੰ, ਮਾਤਾਵਾਂ ਤੁਹਾਡੀਆਂ ਕੁੱਖ ਚੋਂ ਜਰਨੈਲ ਜੰਮਣੇ ਨੇ, ਬੰਦੇ ਨੇ ਨਹੀਂ ਜੰਮਣੇ। ਇਸ ਕਰਕੇ ਤੁਹਾਨੂੰ ਬੇਨਤੀ ਹੈ ਸਾਰਿਆਂ ਨੂੰ ਹੱਥ ਜੋੜ ਕੇ, ਮੇਰੀ ਡਿਊਟੀ ਲੱਗੀ, ਮੈਂ ਗੁਰੂ ਘਰ ਦੇ ਇੱਕ ਡਾਕੀਆ ਹਾਂ, ਕਿ ਆਪਣਾ ਆਪ ਸੰਭਾਲ ਕੇ ਸਿੱਖੀ ਦੇ ਨਾਲ ਜੁੜ ਕੇ ਆਉਣ ਵਾਲੇ ਵਕਤ ਨੂੰ ਸੰਭਾਲੋ। ਮੈਂ ਇੱਕ ਛੋਟੀ ਜਿਹੀ ਗੱਲ ਕਰਨਾ ਚਾਹੁੰਦਾ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਕੋਲ ਇੱਕ ਪਰਿਵਾਰ ਆਇਆ ਸੀ ਤੇ ਉਹਨਾਂ ਨੇ ਇੱਕ ਗੱਲ ਕਹੀ ਸੀ। ਉਹ ਕਹਿੰਦੇ ਮਹਾਰਾਜ ਕੀ ਹੁਕਮ ਹੈ? ਕਹਿੰਦੇ ਇਹ ਦੱਸੋ ਵੀ ਤੁਹਾਡੇ ਕੋਲ ਸ਼ਸਤਰ ਕਿੰਨੇ? ਉਹ ਕਹਿੰਦੇ ਮਹਾਰਾਜ ਸ਼ਸਤਰ ਤੇ ਸਾਡੇ ਕੋਈ ਵੀ ਨਹੀਂ, ਸੱਤ ਜੀ ਅਸੀਂ ਘਰ ਦੇ, ਸਾਡੀਆਂ ਤਿੰਨ ਮਾਤਾਵਾਂ ਨੇ, ਭੈਣਾਂ ਨੇ ਤੇ ਸਾਡੇ ਬਜ਼ੁਰਗ ਨੇ ਤੇ ਮੈਂ ਆ। ਉਹ ਕਹਿੰਦੇ ਫਿਰ ਆਉਣ ਵਾਲਾ ਸਮਾਂ ਬੜਾ ਭਿਆਨਕ ਜੇ, ਸ਼ਸਤਰ ਆਪਣੇ ਕੋਲ ਰੱਖੋ, ਸ਼ਸਤਰ ਵਿੱਦਿਆ ਤੇ ਬਾਣੀ ਵਿੱਦਿਆ ਆਪਣੇ ਬੱਚਿਆਂ ਨੂੰ ਦਿਓ। ਚੁਰਾਸੀ ਜੋ ਹੋਇਆ ਤੁਹਾਨੂੰ ਸਾਰੇ ਨੂੰ ਪਤਾ। ਇਸ ਕਰਕੇ ਮੇਰੀ ਬੇਨਤੀ
ਸਤਿ ਸ੍ਰੀ
ਬੁਲੰਦ ਆਵਾਜ਼ ਵਿੱਚ ਗੁਰੂ ਘਰ ਦਾ ਸੁਨੇਹਾ ਦੇਣ ਆਇਆ। ਬਾਬਾ ਜੀ ਦੇ ਚਰਨ ਛੂਹਣੇ ਸੀ, ਇਹਨਾਂ 'ਚ ਮੈਨੂੰ ਦਸਵੇਂ ਪਾਤਸ਼ਾਹ ਦਿਖਦੇ ਆ, ਇਸ ਕਰਕੇ ਮੈਂ ਇੱਡੀ ਦੂਰ ਚੱਲ ਕੇ ਆਇਆ, ਪਰ ਤੁਹਾਨੂੰ ਇਹ ਗੱਲ ਕਹਿਣ ਆਇਆ ਕਿ ਆਪਣੇ ਆਪ ਨੂੰ ਸੰਭਾਲੋ। ਜਿਹੜੀਆਂ ਮਾਵਾਂ ਦੇ ਗਰਭ ਵਿੱਚ ਬੱਚੇ ਨੇ, ਛੋਟੇ ਬੱਚੇ ਨੇ, ਔਰ ਮੈਂ ਬਾਪੂਆਂ ਨੂੰ, ਸਾਰੇ ਸਿੰਘ ਕੌਮ ਨੂੰ ਕਹਿਣਾ ਕਿ ਬਾਣੀ ਪੜ੍ਹਿਆ ਕਰੋ, ਅੰਮ੍ਰਿਤ ਵੇਲੇ ਉੱਠ ਕੇ ਜਪਿਆ ਕਰੋ, ਇਹੀ ਕੰਮ ਆਉਣੀ ਹੈ ਤੇ ਇਹੀ ਵਿੱਦਿਆ ਤੁਹਾਨੂੰ ਬਚਾ ਕੇ ਰੱਖੇਗੀ, ਨਹੀਂ ਦੁਨੀਆ ਦੀ ਕੋਈ ਚੀਜ਼ ਤੁਹਾਨੂੰ ਬਚਾ ਨਹੀਂ ਸਕਦੀ। ਵਾਹ
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।